ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜਪਨੂਰ ਦੇ ਮੰਮਾ ਨੂੰ ਮੈਂ ਉਠਾਉਣ ਲੱਗਾ। ਜਪਨੂਰ ਹੁਣੇ ਹੁਣੇ ਉੱਠਿਆ, ਸੁੱਤਾ ਪਿਆ। ਰਮਣਾ ਬੇਟਾ ਉੱਠੋ, ਚਾਹ ਬਣਾਓ, ਬੱਚਿਆਂ ਵਰਗੀ ਆ। ਤੇ ਰਮਣਾ ਉੱਠੋ, ਚਾਹ ਚੂਹ ਬਣਾ ਲਓ। ਨੂਰੇ, ਉਹ ਮੈਂ ਨਾ ਇਹਦਾ ਮੈਂ ਪਹਿਲਾਂ ਉੱਠ ਖੜਿਆ ਸੀਗਾ ਤੇ ਹਾਸੇ ਵਾਲੀ ਗੱਲ ਦੱਸਦਾ ਤੁਹਾਨੂੰ। ਕੀ ਹੋਇਆ ਨਾ, ਮੈਂ ਆਹ ਐਨਕਾਂ ਹੁਣ ਜਪਨੂਰ ਨੇ ਲਵਾ ਲਈਆਂ ਮੇਰੀਆਂ, ਤੇ ਨਾ ਐਨਕਾਂ ਰਮਣ ਦੀਆਂ ਪਈਆਂ ਸੀ, ਤੇ ਮੈਂ ਜਾ ਕੇ ਨਾ ਮੋਬਾਇਲ ਵੇਖਣ ਲੱਗਿਆ, ਤੇ ਮੋਬਾਇਲ ਵੇਖਣ ਲੱਗੇ ਨੇ ਤੇ ਐਨਕਾਂ ਲਾਈਆਂ, ਮੈਨੂੰ ਧੁੰਦਲਾ ਧੁੰਦਲਾ ਦਿਸੇ। ਮੈਂ ਕਿਹਾ ਵੀ ਜਪਨੂਰ ਦੇ ਹੱਥ ਹੁੱਥ ਲੱਗ ਗਏ ਕਿਤੇ। ਤੇ ਫਿਰ ਮੈਂ ਕੀ ਕੀਤਾ, ਮੈਂ ਕੰਬਲ ਨਾਲ ਦੋ ਵਾਰੀ ਸਾਫ਼ ਕੀਤੀਆਂ ਤੇ ਮੈਂ ਲਾਈਆਂ ਜਦੋਂ, ਫਿਰ ਮੈਨੂੰ ਧੁੰਦਲਾ ਧੁੰਦਲਾ ਦਿਸੇ। ਮੈਂ ਕਿਹਾ ਵੀ ਐਲ ਸੀ ਡੀ ਬਿਨਾਂ ਐਨਕਾਂ ਤੋਂ ਦੇਖ ਲਈ, ਮੇਰੀ ਨਿਗਾਹ ਤਾਂ ਹੋਰ ਡਾਊਨ ਹੋ ਗਈ। ਤੇ ਫਿਰ ਮੈਂ ਐਂ ਕਰਕੇ ਉਹ ਪੰਜਾਬੀ ਤਰੀਕਾ ਐਂ ਕਰਕੇ ਐਂ ਸੀਸੇ 'ਤੇ ਮਲ ਕੇ ਥੁੱਕ ਤੇ ਸਾਫ਼ ਕੀਤਾ ਕੱਪੜੇ ਨਾਲ, ਤੇ ਫਿਰ ਵੀ ਨਾ ਮੈਂ ਕਿਹਾ ਲੈ ਵੀ ਨਿਗਾਹ ਡਾਊਨ ਹੋ ਗਈ। ਜਦੋਂ ਹੁਣ ਲਾਈਟ ਜਗਾਈ ਉੱਠ ਕੇ ਤੇ ਐਨਕਾਂ ਮੈਂ ਚੱਕ ਕੇ ਰਮਣ ਵਾਲੀਆਂ, ਪਤਾ ਨਹੀਂ ਕਦੋਂ ਕਦੋਂ ਬਣੀਆਂ ਹੋਈਆਂ ਇਹ ਪੁਰਾਣਾ ਮਾਲ, ਤੇ ਇਹ ਲਾਈ ਬੈਠਾ। ਜਦੋਂ ਮੈਂ ਚੱਕ ਕੇ ਲਾਈਆਂ ਆਪਦੀਆਂ ਤੇ ਕਿਆ ਰੰਗੀਨ ਮੌਸਮ, ਜਪਨੂਰ ਉੱਠਿਆ ਗਿਆ ਮੇਰਾ ਪੁੱਤ। ਮੈਂ ਉਠਾਉਣਾ, ਵੇਟ ਕਰੋ, ਤੇ ਚਾਹ ਚੂਹ ਬਣਵਾਉਣਾ, ਫਿਰ ਕਰਦੇ ਹਾਂ ਗੱਲਬਾਤ ਆਪਾਂ।
ਉਧਰ ਜਪਨੂਰ ਨਹਾਉਣ ਦੀ ਤਿਆਰੀ ਦੇ ਵਿੱਚ ਬੈਠਾ ਹੋਇਆ ਟੱਬ 'ਚ। ਆ ਇਹ ਨਹਾਉਣਾ ਕੀ ਕਰੀ ਜਾਂਦੇ ਤੇ ਪਾਪਾ ਨਵਾਈ ਜਾਂਦੇ। ਹਾਂਜੀ,
ਇਹ ਡੇਲੀ ਡਿਊਟੀ ਆ, ਮਾਲਸ਼ ਕਰਕੇ ਇਹਨੂੰ ਨਵਾਉਣਾ।
ਡੇਲੀ ਡਿਊਟੀ ਹੈ ਮਾਲਿਸ਼ ਦੀ, ਕਰਾ ਮਾਲਿਸ਼ ਕਰਕੇ ਤੇ ਉਸ ਤੋਂ ਬਾਅਦ ਜਪਨੂਰ ਨੂੰ ਨਵਾਈ ਨਵਾਈ ਕਰਨੀ, ਕਿਉਂਕਿ ਮੇਰੇ ਹੱਥੋਂ ਫਿਸਲ ਜਾਂਦੀ ਹੈ ਜਪਨੂਰ, ਸੰਭਲਦੀ ਨਹੀਂ ਹੈ। ਹੁਣ ਨਾ ਟੱਪ ਤੋਂ ਬਾਹਰ ਆਂਦੀ, ਕਦੀ ਉਹ ਟੱਪ ਦੇ ਅੰਦਰ ਜਾਂਦੀ, ਤਾਂ ਕਰਕੇ। ਤੇ ਮੈਂ ਕਰੀ ਜਾਂਦੀ ਸੀ ਝਾੜ ਪੂੰਝ, ਆਂਟੀ ਆਉਣ ਵਾਲੇ ਨੇ। ਕੀ ਹੋਇਆ? ਆਵਾਜ਼ਾਂ ਪੈ ਰਹੀਆਂ ਕਿ ਉਹਨੂੰ ਲੈ ਜਾ ਜਾ ਕੇ, ਕਿਉਂਕਿ ਉਹ ਤਾਂ ਸ਼ੈਤਾਨ ਬੜੀ ਹੋ ਗਈ ਹੈ ਤੇ ਤੰਗ ਕਰਦੀ ਹੈ। ਕੱਲ੍ਹ ਤੀਆਂ ਦਾ ਤਿਉਹਾਰ ਵਧੀਆ ਰਿਹਾ, ਉਹਦੀ ਕਾਰਨ ਨਾ ਥਕਾਵਟ ਐਡੀ ਹੋ ਗਈ ਹੈ। ਕੋਈ ਨੱਚੇ ਨਹੀਂ, ਕੋਈ ਕੁਝ ਨਹੀਂ, ਮੈਂ ਨਹੀਂ ਨੱਚੀ, ਸਿਰਫ ਜਾਣ ਆਉਣ ਦੀ ਇੰਨੀ ਆਉਣ ਕਾਰਨ ਹੀ ਥਕਾਵਟ ਹੋ ਗਈ ਹੈ। ਹੋਰ ਕੁੰਡੀ ਕਿਉਂ ਲਾਈ ਆ? ਘਬਰਾਹਟ ਹੋ ਜਾਏਗੀ ਅੰਦਰ ਬਾਥਰੂਮ 'ਚ ਪਤਾ। ਤੂੰ ਕੁੱਟੀ ਕਿਉਂ ਜਾ ਰਿਹਾ ਉਹਨੂੰ? ਆਰਾਮ ਨਾਲ ਬਹਿ ਜਾਓ।
ਕੋਟ ਨਾਲ ਇੰਨੀ ਬਾਰਿਸ਼ ਆਂਦੀ ਪਈ ਆ ਉੱਥੇ।
ਕਿਵੇਂ?
ਫਰੀਦਕੋਟ ਇੰਨੀ ਬਾਰਿਸ਼ ਪੈ ਰਹੀ ਹੈ, ਇੱਥੇ ਬਿਲਕੁਲ ਨਹੀਂ ਆਈ। ਮੌਸਮ ਬਣਿਆ ਹੋਇਆ ਪਰ ਪ- ਬਰਸਾਤ ਪਤਾ ਨਹੀਂ ਕਿਹੜੇ ਮਹੱਲੇ 'ਚ ਜਾ ਚਲੀ ਜਾਂਦੀ ਪਈ। ਆਪਣੇ ਤੇ ਇੱਥੇ ਇੱਕ ਦੋ ਵਾਰੀ ਆਈ ਹੈ।
ਸਬਰ ਕਾ ਫਲ ਮੀਠਾ ਹੋਤਾ ਹੈ।
ਲੱਗ ਨਹੀਂ ਰਿਹਾ ਮਿੱਠਾ। ਆਏ ਜਪਨੂਰ,
ਤੇ ਆ ਮਿੱਠਾ ਫਲ ਮਿਲਿਆ ਨਹੀਂ ਤੇ ਬਸ ਫਿਰ ਐਂ ਆ।
ਇਹ ਤਾਂ ਮਿਲਿਆ, ਇਹ ਤਾਂ ਬਾਬਾ ਬੁੱਢਾ ਜੀ ਦੀ ਦੇਣ ਹੈ। ਸਵੇਰੇ ਮੈਂ ਨਾ ਕਹਿ ਰਹੀ ਸੀ, ਮੈਂ ਕਿਹਾ ਚੁੱਪ ਜਪਨੂਰ, ਮੈਂ ਕਿਹਾ ਇਹ ਤਾਂ ਬਾਬਾ ਇਹਨੇ ਨਾ ਚੱਕ ਮਾਰਨਾ ਜੇ ਪਿੱਛੇ ਮੇਰੇ ਬੜੀ ਮਤਲਬ ਕਿ ਨਾ ਜ਼ਬਰਦਸਤ ਦੀ।
ਦੰਦੀ ਵੱਢਣੀ ਐ। ਹੂੰ
ਮੈਂ ਐਵੇਂ ਐਵੇਂ ਕਹਿ ਰਹੀ ਸੀ, ਐਵੇਂ ਐਵੇਂ ਜਪਨੂਰ ਐਵੇਂ, ਐ, ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ, ਐਵੇਂ ਐਵੇਂ ਕਰਦੀ ਸੀ, ਐਵੇਂ ਦੇਖ ਇਹ ਤੇ ਮੇਰੇ ਬਾਬਾ ਬੁੱਢਾ ਜੀ ਦੀ ਦੇਣ ਆ।
ਹੂੰ
ਫਿਰ ਕਰਦੀ ਪਈ ਸੀ ਬਾਬਾ ਬੁੱਢਾ ਬਾਬਾ। ਮੁੜ ਜਦੋਂ ਮੈਂ ਨਵਾ ਕੇ ਨਹੀਂ ਲੈ ਕੇ ਆਈ ਇਹਨੂੰ, ਇੱਥੇ ਮੈਂ ਬਿਠਾਇਆ ਨਾ ਇਹਨੂੰ, ਤੇ ਨਾ ਮੈਂ ਉੱਤੇ ਸ਼ਬਦ ਲਾਇਆ, ਅੱਜ ਚੇਂਜ ਲਾਏ ਸੀ, ਦੂਸਰੇ ਲਾਏ ਸੀ, ਤੇ ਆਪੇ ਹੀ ਇੱਥੇ ਵਾਹਿਗੁਰੂ ਵਾਹਿਗੁਰੂ ਬੋਲਣ ਲੱਗ ਗਈ।
ਹੂੰ
ਵਾਹ ਦੇਖੀ ਸ਼ੁਰੂ ਹੋ ਗਈ ਵਾਹਿਗੁਰੂ ਵਾਪੂ ਵਾਹਿਗੁਰੂ ਵਾਹਿਗੁਰੂ ਜੀ
ਹੋ ਗਈ, ਲੱਗ ਗਈ। ਜੀ ਨਹੀਂ, ਕੱਲਾ ਵਾਹਿਗੁਰੂ ਕਹਿਣਾ ਆਉਂਦਾ ਉਹਨੂੰ।
ਵਾਹਿਗੁਰੂ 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 ਬੋਲ ਪਹਿਲੇ, ਵਾਹਿਗੁਰੂ ਹੱਥ ਜੋੜ ਕੇ ਬੋਲਦੀ ਵਾਹਿਗੁਰੂ ਵਾਹਿਗੁਰੂ।
ਨੂਰੇ ਨੂਰੇ, ਵਾਹਿਗੁਰੂ ਵਾਹਿਗੁਰੂ।
ਜੈ ਕਰ ਦੋ ਐਵੇਂ ਐਵੇਂ ਮੱਥਾ ਟੇਕ, ਜੈ
ਇਹ ਨਾ ਜਦੋਂ ਬਾਬਾ ਪਾਠ ਪੜ੍ਹਨ ਲੱਗ ਜਾਂਦਾ, ਉਦੋਂ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਜਾਂਦੀ, ਉਹਨੂੰ ਪਤਾ ਹੁੰਦਾ ਵੀ ਬਾਬਾ ਪਾਠ ਕਰਦਾ।
ਜੈ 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 ਕਰ ਦੋ, ਜੈ ਪਾਪਾ ਬਾਬਾ ਜੀ ਨੂੰ ਜੈ ਕਰ ਦੋ। ਬਾਬਾ ਜੀ ਕਿੱਥੇ ਆਂਦੇ ਨੇ? ਬਾਬਾ ਜੀ, ਬਾਬਾ ਜੀ ਉੱਥੇ ਆਂਦੇ ਪੁੱਤ।
ਚਲੋ ਭੰਗੜਾ ਪਾ ਦੋ ਫਿਰ, ਭੰਗੜਾ ਪਾ ਦੋ, ਗਿੱਧਾ ਪਾ ਦੋ ਪੁੱਤ।
ਅੱਛਾ ਕਲੈਪਿੰਗ ਕਰ ਦੋ।
ਐ ਐ ਗਿੱਧਾ ਪਾਊਗਾ ਮੇਰਾ ਪੁੱਤ, ਪਾ ਦੇ ਗਿੱਧਾ ਫਿਰ। ਐ ਗਿੱਧਾ ਪਾਉਂਦਾ ਮੇਰਾ ਪੁੱਤ। ਐ ਐ ਐ ਐ ਐ।
ਤਾਲੀਆਂ ਤਾਲੀਆਂ ਬੱਲੇ ਮੇਰੇ ਮੋਨੂ, ਤਾਲੀਆਂ ਵੀ ਤਾਲੀਆਂ। ਓ ਲੈ ਆ ਵੀ ਇਹ ਵਾਲਾ ਡਾਂਸ ਵੀ ਅੰਜਮ ਨੂੰ ਐਵੇਂ।
ਇੱਕ ਨਾ ਮੈਂ ਸ਼ਾਰਟ ਦੇ ਵਿੱਚ ਪੜ੍ਹਿਆ ਸੀ ਕਮੈਂਟ, ਉਹ ਭੈਣ ਕਹਿੰਦੇ ਨਾ ਨਿੱਕੀ ਜਿਹੀ ਹੈਗੀ ਆ ਵੀ ਜਪਨੂਰ ਨੂੰ ਕਿੰਨੀ ਅਕਲ ਆ ਨਾ। ਇਹ ਅਕਲ ਨਾ ਮਹਾਰਾਜ ਵੱਲੋਂ ਹੀ ਆ ਇਹਨੂੰ, ਜਾਣੀ ਕਿ ਵੀ ਗੁਰੂ ਰਾਮਦਾਸ ਜੀ ਵੱਲੋਂ ਹੀ ਆ, ਹੈ ਨਾ, ਗੁਰੂ ਮਹਾਰਾਜ ਵੱਲੋਂ ਹੀ ਆ ਇਹਨੂੰ। ਦਿਮਾਗ ਇਹਦਾ ਬਹੁਤ ਆ, ਹਰ ਇੱਕ ਗੱਲ ਇਹ ਕੈਚ ਕਰ ਲੈਂਦੀ ਹੈ। ਨੂਰੇ ਯਾਰ ਐਂ ਨਾ ਕਰਿਆ ਕਰ ਤੂੰ, ਹਰੇਕ ਚੋਂ ਭਾਲਦਾ ਚੀਜ਼, ਰਿਮੋਟ ਖਰਾਬ ਹੋ ਜਾਊਗਾ, ਖਰਾਬ ਹੋ ਜਾਊ ਪਤਾ।
ਆ ਗਈ। ਹਾਂਜੀ ਕੀ ਹੋ ਗਿਆ? ਅਨ ਮੇਰੇ ਕੋਲ ਆਉਣ ਦੋ।
ਰਿਮੋਟ ਮੰਗਦੀ ਸੀ,
ਦੇ ਦੇ ਦੋ। ਸੁਸੂ ਕਰਤਾ ਸੀ ਦੁਪਹਿਰੇ, ਹਾਂ ਸਵੇਰੇ।
ਆ ਗਈ।
ਬਾਅਦ ਚ ਮੇਰੇ ਕੋਲ ਆ ਜਾ ਫਿਰ। ਆਏ ਨੀ ਮੇਰਾ ਪੁੱਤ। ਨੀਨੀਆਂ, ਅੱਛਾ ਨੀਨੀਆਂ ਕਿਵੇਂ ਕਰਦਾ? ਨੀਨੀਆਂ ਨੀਨੀਆਂ ਇੱਥੇ ਕੀ ਲੈਣਾ ਤੂੰ? ਪੋਟੀ ਕਰਦੀ ਆਏ ਬੂ। ਆ ਮੈਂ ਦੇਣੀ, ਮੈਂ ਦੇ ਮੈਂ ਦੇਣੀ, ਉਹ ਦਿੰਦਾ ਲੈਣੀ ਹੈ ਕਲਕੇਰੀਆ ਵਾਲੀ।
ਕੀ ਚੱਕਣਾ ਇਹਨੇ? ਅੱਛਾ,
ਲੈ ਆ ਮੈਂ ਦੇਵਾਂ। ਉਹਨੇ ਦੇਖੋ ਬੜੀ ਖੁਸ਼ ਹੋ ਕੇ ਖਾਂਦੀ ਹੈ। ਇੱਕ ਰਹਿ ਗਈ ਪੁੱਤ, ਇੱਕ ਰਹਿ ਗਈ, ਉਹ ਇੱਕ ਰਹਿ ਗਈ।
ਹਾਂ, ਕਲਕੇਰੀਆ ਦੀਆਂ ਗੋਲੀਆਂ ਖਾਂਦੀ ਆ, ਬੜਾ ਸ਼ੌਕ। ਇਹ ਚੱਕ।
ਖਾ ਲਈ। ਹੋਮਿਓਪੈਥਿਕ ਦੀ ਹੁੰਦੀ ਹੈ ਨਾ ਦਵਾਈ।
ਹੂੰ,
ਉਹ ਪਾਪਾ ਦੇ ਮੁੱਛਾਂ ਸੈੱਟ ਕਰੀ ਜਾ ਰਹੇ ਆ।
ਮੁੱਛਾਂ ਨਹੀਂ, ਮੇਰੇ ਨਾਲ ਫੈਂਸੀ ਜੀ ਆ।
ਹਾਂ, ਤੇ ਪੱਟ ਪੱਟ ਕੇ ਹੋਰ ਤੁਸੀਂ ਉਹ ਕਰੋਗੇ,
ਹੂੰ,
ਦਾਣਾ ਹੋਰ ਖਰਾਬ ਕਰ ਲੋਗੇ। ਮੇਰਾ ਛੋਨਾ ਪੁੱਤ।
ਅੱਜ ਅਸੀਂ ਬਣਾਏ ਆ ਕੱਟ ਕੱਟ ਕੇ ਕਰੇਲੇ।
ਕੱਟ ਕੱਟ।
ਆਲੂ ਵੀ ਪਾਏ ਆ, ਹਾਂ, ਫਰਾਈ ਕਰਕੇ ਬਣਾਏ ਰਮਨ ਨੇ ਕਰੇਲੇ, ਬਹੁਤ ਸਵਾਦ ਬਣੇ ਆ।
ਹਾਂ, ਫਰਾਈ ਕਰਕੇ ਬਣਾਏ ਸੀ, ਬਹੁਤ ਸਵਾਦ ਬਣੇ।
ਮੇਰੇ ਮੂੰਹ ਮੇ ਪਾਣੀ ਆ ਰਹਾ ਹੈ।
ਸਾਬਤ ਕਰੇਲੇ ਬ- ਵੀ ਵਧੀਆ ਲੱਗਦੇ ਆ ਬਣਾਣੇ, ਸਾਬਤ ਹੁੰਦੇ ਉਹ, ਪਰ ਛੋਟੇ ਛੋਟੇ ਚੰਗੇ ਲੱਗਣਗੇ, ਵੱਡੇ ਬਹੁਤ ਕਰੇਲੇ।
ਹੂੰ,
ਅਜੇ ਤੂੰ ਭਾਈ ਹੈ।
ਵੱਡੇ ਵੱਡੇ ਆਉਂਦੇ ਆ ਕਰੇਲੇ। ਆ ਗਈ, ਲਓ। ਹਾਂਜੀ, ਦੱਸੋ ਜੀ, ਕੀ ਕਹਿੰਦਾ ਮੇਰਾ ਪੁੱਤ? ਹੂੰ, ਓਏ ਓਏ ਓਏ, ਬਹੁਤ ਸ਼ਰਾਰਤੀ ਹੈ।
ਇਹ ਜਿਹੜੇ ਕਰੇਲੇ ਹੁੰਦੇ ਨਾ ਮੋਟੇ, ਐਵੇਂ ਕੱਟ ਕੇ ਬਣਾਣੇ ਹੈ।
ਹੁਣ ਉਹ ਮੰਮੀ ਕੋਲ ਜਾਊਗੀ। ਐਂ ਹੀ ਤੁਰੀ ਫਿਰਦੀ ਰਹਿੰਦੀ ਹੈ ਜਿੰਨੇ ਚਿਰ ਸੌਂਦੀ ਨਹੀਂ ਨਾ, ਇਹ ਐਂ ਤੁਰੀ ਫਿਰਦੀ, ਕਦੇ ਮਾਂ ਕੋਲ, ਕਦੇ ਪਿਓ ਕੋਲ, ਕਦੇ ਮਾਂ ਕੋਲ, ਕਦੇ ਪਿਓ ਕੋਲ।
ਢਿੱਡ ਵੀ ਹੈਗੇ। ਉੱਚਾ ਕਰੋ ਫੋਨ। ਮੈਂ ਕੀ ਕਰੀ, ਕਰੇਲੇ ਕੱਟ ਕੇ ਬਣਾਣੇ ਨਾ ਜ਼ਿਆਦਾ ਸੌਖੇ ਰਹਿ ਜਾਂਦੇ, ਛੇਤੀ ਬਣ ਜਾਂਦੇ, ਟਾਈਮ ਲੱਗਦਾ।
ਹੂੰ, ਹਾਂ, ਭਰ ਕੇ ਵਾਲਾ ਦਾ ਉਹ ਹੁੰਦਾ ਬਾਹਲਾ ਟਾਈਮ।
ਪਰ ਮੈਨੂੰ ਸੁੱਕਾ ਮਸਾਲਾ ਭਰ ਕੇ ਵਧੀਆ ਲੱਗਦੇ ਆ। ਆਮਚੂਰ ਨਹੀਂ ਹੈਗਾ ਸੀ, ਜੇ ਆਮਚੂਰ ਪੈਂਦਾ ਨਾ ਤਾਂ ਹੋਰ ਜ਼ਿਆਦਾ ਸਵਾਦ ਬਣਦੇ ਨੇ ਆਮਚੂਰ ਨਾਲ।
ਠੀਕ ਆ, ਚਲੋ ਠੀਕ ਹੈ ਜੀ, ਕੱਲ ਨੂੰ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਹਾਂ।
ਆਮਚੂਰ ਪੈਣ ਦੇ।
ਤਦ ਤੱਕ ਲਈ ਸਤਿ ਸ੍ਰੀ ਅਕਾਲ। ਪਰ ਰੋਟੀ ਖਾਣ ਲੱਗੇ। ਜਿਹੜਾ ਨਾ ਮੇਰੇ ਨਾਲ ਹਾਦਸਾ ਐਨਕ ਵਾਲਾ ਹੋਇਆ, ਉਹਦਾ ਐਂ ਸੀਗਾ ਜਿਵੇਂ ਵੀ ਹਨੇਰੇ 'ਚ ਹਨੇਰੇ 'ਚ ਨਾ ਧੋਖਾ ਹੋਇਆ ਹੁੰਦਾ।
ਕਿਹਦੇ ਹੋਇਆ? ਮੈਨੂੰ ਵੀ ਦੋ।
ਮੈਨੂੰ ਤਾਂ ਲੱਗਦਾ ਰਮਨ ਨੇ ਧੋਖਾ ਹੀ ਕੀਤਾ।
ਮੈਂ ਕਦੋਂ ਕੀਤਾ?
ਹੂੰ, ਫਿਰ ਜਪਨੂਰ ਨੇ ਕੀਤਾ।
ਤੁਸੀਂ ਆਪ ਹੀ ਲਾਈਆਂ ਹੋਈਆਂ ਸੀ ਹਨੇਰੇ ਚ ਟੀਵੀ ਵੇਖਣ ਦੀ ਬਜਾਏ।
ਜਦੋਂ ਮੈਂ ਥੁੱਕ ਤੱਕ ਲਾ ਕੇ ਬਥੇਰੀਆਂ ਸ਼ੀਸ਼ੇ ਸਾਫ਼ ਕੀਤੇ, ਫਿਰ ਵੀ ਗੱਲ ਨਹੀਂ ਬਣੀ।
ਰੋਟੀ ਲੈ ਲਾ ਪੁੱਤ, ਲੈ। ਕਰੇਲੇ ਸਵਾਦ ਹੋਣੇ ਆ।
ਕਰੇਲੇ ਬਹੁਤ ਵਧੀਆ ਬਣੇ।
ਲੈ ਜੱਪੂ।
ਸਵਾਦ ਆ।
ਲੈ।
ਨਾਈਸ ਕਰੇਲੇ।
ਹਾਏ।
ਸਵੇਰੇ ਪਰੌਂਠੀ ਨਾਲ ਬੜੇ ਸਵਾਦ ਲੱਗਦੇ।
ਰਮਨ ਰੋਟੀ ਖਾਈ ਜਾਂਦੀ ਹੈ, ਮੈਂ ਖਾ ਲਈ ਆ।
ਸ਼ੀਸ਼ੇ 'ਚ ਮਾਰਦੀ ਗਲਾਸ।
ਨਾ ਜਪਨੂਰ।
ਲੈ ਫੜ ਚੀਜੀ, ਰੋਟੀ ਲੈ ਲੈ ਪੁੱਤ, ਲੈ।
ਚਲੋ ਠੀਕ ਹੈ ਜੀ।
ਟਿਕਦੀ ਨਹੀਂ ਆ, ਪਤਾ ਨਹੀਂ ਕਿਹੜਾ ਸਪਰਿੰਗ ਲੱਗਿਆ ਤੇ।